ਵੀ ਕਲਯੁਗ ਵਿੱਚ ਭੂਤ ਹੀ ਨੇ ਜਿਹੜੇ ਰੱਬ ਦਾ ਨਾਮ ਨਹੀਂ ਲੈਂਦੇ। ਪਰਮਾਤਮਾ ਨੇ ਨੇਤਰ ਦਿੱਤੇ, ਕੀਮਤ ਹੀ ਨਹੀਂ ਜਾਣਦੇ। ਹੁਣੇ ਜੋਤ ਖਿੱਚ ਲਵੇ ਤੇ ਪਤਾ ਲੱਗੇਗਾ ਵੀ ਇਹਨਾਂ ਦੀ ਕੀਮਤ ਕੀ ਹੈ। ਪਰਮਾਤਮਾ ਨੇ ਸ਼ਰਵਣ ਸ਼ਕਤੀ ਦਿੱਤੀ, ਅੱਜ ਸੁਣਦਾ ਹੈ, ਕਦਰ ਨਹੀਂ ਕਰਦੇ, ਕੱਲ ਨੂੰ ਸੁਣਨੋਂ ਹਟ ਗਿਆ, ਸਮਝ ਪਵੇਗੀ ਵੀ ਇਹਦੀ ਕੀਮਤ ਕੀ ਹੈ। ਅਗੰਮੀ ਮਨੁੱਖਾ ਜਾਮਾ, ਦੁਰਲੱਭ ਮਨੁੱਖਾ ਜਾਮਾ, ਰੰਚਕ ਰੇਤ ਖੇਤ ਤਨ ਨਿਰਮਤ, ਦੁਰਲੱਭ ਦੇਹ ਸਵਾਰ ਧਰੀ। ਜੋ ਪੈਸੇ ਨਾਲ ਨਾ ਖਰੀਦੀ ਜਾਵੇ ਉਹ ਸਰੀਰ ਦਿੱਤਾ, ਨਹੀਂ ਕਦਰ ਕਰਦੇ ਅਸੀਂ। ਜਿੱਦਣ ਮੰਜੇ ਤੇ ਪੈ ਗਏ, ਪਤਾ ਲੱਗਿਆ ਵੀ ਇਹ ਹੱਥੋਂ ਖਿਸਕੇਗੀ, ਸੂਖਸ਼ਮ ਸਰੀਰ ਵੱਖ ਹੋਵੇਗਾ, ਉਦਣ ਸਮਝ ਲੱਗਣੀ ਹੈ ਵੀ ਇਹਦੀ ਕੀਮਤ ਕਦਰ ਕੀ ਸੀ। ਇੰਨਾ ਕੁਝ ਵਾਹਿਗੁਰੂ ਨੇ ਦਿੱਤਾ ਹੈ, ਜਿਹੜਾ ਬੰਦਾ ਸਵੇਰੇ ਉੱਠ ਕੇ ਦੋ ਮਿੰਟ ਬਹਿ ਕੇ ਉਹਦਾ ਸ਼ੁਕਰ ਨਹੀਂ ਕਰਦਾ, ਉਹਨੂੰ ਭੂਤ ਆਖਿਆ ਬਾਣੀ ਨੇ, ਅਕ੍ਰਿਤ ਕਣ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਦੋ ਘੰਟੇ ਚੌਂਕੜਾ ਲਾਓ, ਇਹ ਤੇ ਉਹ ਲਾਵੇਗਾ ਜਿਹਨੂੰ ਰਸ ਆਇਆ ਹੈ। ਕਮ ਸੇ ਕਮ ਦੋ ਮਿੰਟ ਬਹਿ ਕੇ ਤੇ ਸ਼ੁਕਰ ਮਨਾ ਸਕਦੇ ਉਹਨਾਂ ਵੀ ਵਾਹਿਗੁਰੂ ਅੱਜ ਕਈ ਸੁੱਤੇ ਹੀ ਨਹੀਂ ਉੱਠੇ, ਕਈ ਲੰਗੇ ਲੂਲੇ ਨੇ, ਕਿਰਤ ਨਹੀਂ ਕਰ ਸਕਦੇ, ਸਾਨੂੰ ਨਵਾਂ ਨਰੋਆ ਸਰੀਰ ਦਿੱਤਾ ਹੈ, ਅੱਜ ਦੀ ਦਿਹਾੜੀ ਵਿਖਾ ਦਿੱਤੀ ਹੈ, ਤੇਰਾ ਸ਼ੁਕਰ ਹੈ। ਕਈ ਸੁੱਤੇ ਰਹਿ ਗਏ ਪਿੰਡ 'ਚ।